ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ ਮੇਰੇ ਨਾਲ ਮੌਜੂਦ ਨੇ ਕਿਰਨਦੀਪ ਕੌਰ ਜੀ ਜਿਹੜੇ ਕਿ ਸਟੱਡੀ ਸਕੂਅਰ ਦੀ ਟੀਮ ਦੇ ਨਾਲ ਜੁੜੇ ਹੋਏ ਨੇ ਬਹੁਤ ਲੰਬੇ ਵਕਤ ਤੋਂ ਯਾ ਸਟੂਡੈਂਟਸ ਨੂੰ ਗਾਈਡ ਕਰਦੇ ਨੇ ਯੂ ਐਸ ਏ ਔਰ ਜਰਮਨੀ ਦੇ ਲਈ ਇਹਨਾਂ ਦੀ ਮਹਾਰਤ ਹੈ ਔਰ ਮੈਨੂੰ ਪਤਾ ਲੱਗਿਆ ਕਿ ਕਿਰਨਦੀਪ ਕੌਰ ਜੀ ਨੇ 11-12 ਫਾਈਲਸ ਪਿਛਲੇ 1.5 ਮਹੀਨੇ ਤੋਂ ਲਗਾਈਆਂ ਸੀ ਔਰ ਉਹਦੇ ਵਿੱਚ ਜਰਮਨੀ ਦੇ 10 ਵੀਜ਼ਾ ਹਾਸਲ ਇਹਨਾਂ ਨੇ ਕੀਤੇ ਨੇ ਮੈਨੂੰ ਲੱਗਦਾ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਤੁਪਲਬੀ ਹੈ ਕਰਨਦੀਪ ਜੀ ਪਹਿਲਾਂ ਤਾਂ ਇਹ ਦੱਸੋ ਜਿਹੜੀ ਮੈਂ ਗੱਲ ਕਹੀ ਹੈ ਉਹ ਕਿਸ ਤਰ੍ਹਾਂ ਕਿੰਨੀ ਕੁ ਸੱਚ ਹੈ ਤੁਹਾਡਾ ਸਵਾਗਤ ਹੈ थैंक यू ਸਰ ਐਂਡ थैंक यू टू ऑल द ऑडियंस ਸੋ ਅਗਰ ਮੈਂ ਜਰਮਨੀ ਸਟੱਡੀ ਵੀਜ਼ਾ ਦੀ ਗੱਲ ਕਰਾਂ ਤਾਂ ਇਸ ਟਾਈਮ ਤੇ ਜੋ ਜਰਮਨ ਸਟੱਡੀ ਵੀਜ਼ਾ ਦਾ ਸਕਸੈਸ ਰੇਟ ਵੀਜ਼ਾ ਸਕਸੈਸ ਰੇਟ ਚੱਲ ਰਿਹਾ ਉਹ 100% ਹੈ ਡੈਫੀਨੇਟਲੀ ਮੈਂ ਪਿਛਲੇ 20 ਦਿਨਾਂ ਦੇ ਅੰਦਰ ਅੰਦਰ ਮਤਲਬ 10 ਵੀਜ਼ਾਸ ਆਲਰੇਡੀ ਲੈ ਚੁੱਕੀਆਂ ਹਾਂ

ਬਸ ਤੁਹਾਡੀ ਐਸਓਪੀ ਐਂਡ ਕਵਰ ਲੈਟਰ ਹੈ ਜਿਹੜਾ ਉਹ ਜਸਟੀਫਾਈਏਬਲ ਹੋਣਾ ਚਾਹੀਦਾ ਕਿ ਵੀਜ਼ਾ ਆਫੀਸਰ ਉਹ ਚੀਜ਼ ਨੂੰ ਸਮਝ ਸਕੇ ਕਿ ਤੁਸੀਂ ਕਿਉਂ ਆਣਾ ਚਾਹੁੰਦੇ ਹੋ ਤੁਹਾਡਾ ਪੀਟੀ ਦਾ ਲੈਂਗੁਏਜ ਸਕੋਰ ਹੈ ਉਹ ਕਿਉਂ ਮੈਟਰ ਕਰ ਰਿਹਾ B1 ਜਾਂ B2 ਦੇ ਨਾਲ ਉਹਨਾਂ ਦੀ ਪਾਰਟਿਕੂਲਰ ਲੈਂਗੁਏਜ ਦੇ ਨਾਲ ਠੀਕ ਹੈ ਸੋ ਜਰਮਨੀ ਇੱਕ ਬਹੁਤ ਹੀ ਵਧੀਆ ਓਪਰਚ्युनिटी ਹੈ ਘੱਟ ਬਜਟ ਦੇ ਵਿੱਚ ਤੁਸੀਂ ਅਪਲਾਈ ਕਰ ਸਕਦੇ ਹੋ ਫॉर ਜਰਮਨੀ ਸਟੱਡੀ ਵੀਜ਼ਾ ਜਿਹੜੇ ਤੁਸੀਂ ਵੀਜ਼ਾ ਲਏ ਨੇ ਕੀ ਕੋਈ ਪੀਟੀ ਦੇ ਨਾਲ ਵੀਜ਼ਾ ਲਿਆ ਯੈਸ ਜੇ 10 ਵੀਜ਼ਾਸ ਆਏ ਆ ਉਹਦੇ ਚੋਂ 6 ਫਾਈਲਸ ਨੇ ਜੋ ਪੀਟੀ ਤੇ ਬੇਸਡ ਵੀਜ਼ਾਸ ਨੇ ਜਿਹਦੇ ਵਿੱਚ ਪੀਟੀ ਦਾ ਲੀਸਟ ਸਕੋਰ 52 ਓਵਰਆਲ ਸੀ ਔਰ ਮੈਂ ਗਿਜ਼ਮਾ ਯੂਨੀਵਰਸਿਟੀ ਆਫ ਅਪਲਾਈਡ ਸਾਇੰਸ ਚ ਉਸ ਸਟੂਡੈਂਟ ਦਾ ਮਾਸਟਰਸ ਇਨ ਇੰਟਰਨੈਸ਼ਨਲ ਬਿਜ਼ਨਸ ਮੈਨੇਜਮੈਂਟ ਚ ਵੀਜ਼ਾ ਲਿਆ ਫॉर ਜੁਲਾਈ 24 ਇਨਟੇਕ ਨਾਓ ਸਟੂਡੈਂਟ ਹੈ ਜਿਹੜਾ ਉਹ ਰੀਸੈਂਟ ਹਲੇ ਪਹੁੰਚੇ ਹੀ ਹੈ ਜਰਮਨੀ ਸੋ ਔਨ ਦਾ 52 ਓਵਰਆਲ ਪੀਟੀ ਸਕੋਰ ਵੀ ਰਸੀਵਡ ਵੀਜ਼ਾਸ ਉਹਦੇ ਵਿੱਚ ਮੈਟਰ ਕਰਦਾ ਹੈ ਰਿਕੁਆਇਰਮੈਂਟ ਮਿਨਿਮਮ ਪੀਟੀ ਕਿੰਨਾ ਤੁਸੀਂ ਐਕਸੈਪਟ ਕਰਦੇ ਹੋ ਜਿਹੜਾ ਤੁਹਾਨੂੰ ਲੱਗਦਾ ਹੈ ਕਿ ਜਰਮਨੀ ਲਈ ਅਪਲਾਈ ਕੀਤਾ ਜਾ ਸਕਦਾ ਸਰ 50 ਓਵਰਆਲ 50 ਸਕੋਰ ਦੇ ਨਾਲ ਐਕਸੈਪਟ ਕਰਦੇ ਆ ਬਟ ਐਸਓਪੀ ਜੋ ਹੈ ਉਹ ਕਿਤੇ ਨਾ ਕਿਤੇ ਜਸਟੀਫਾਈ ਕਰਨੀ ਪੈਂਦੀ ਹੈ ਸਾਨੂੰ ਕਿ ਹਾਂ ਆਇਲਸ ਕਿਉਂ ਨਹੀਂ ਦਿੱਤਾ ਪੀਟੀ ਦਿੱਤੀ ਹੈ ਔਰ ਪੀਟੀ ਦਾ ਸਕੋਰ ਵੀ ਘੱਟ ਹੈ ਤਾਂ ਉਹਨੂੰ ਤੁਸੀਂ ਜਸਟੀਫਾਈ ਕਰੋਗੇ ਕਿ ਯੂਨੀਵਰਸਿਟੀ ਨੇ ਐਡਮਿਸ਼ਨ ਇੰਟਰਵਿਊ ਲਿਆ ਸੀ ਦੈਨ ਅਗਰ ਹਾਈ ਕਮਿਸ਼ਨ ਵੀ ਇੰਟਰਵਿਊ ਕਾਲ ਦੇ ਲਈ ਬੱਚੇ ਨੂੰ ਬੁਲਾਉਂਦੀ ਹੈ ਤਾਂ ਆਪਾਂ ਉਹਨੂੰ ਵੀ ਬੱਚੇ ਨੂੰ ਪ੍ਰੀਪੇਅਰ ਕਰਦੇ ਹਾਂ ਅਕੋਰਡਿੰਗਲੀ ਤਾਂ ਕਿ ਉੱਥੇ ਜਾ ਕੇ ਆਪਣੀ ਇੰਟਰਵਿਊ ਕਰੈਕ ਕਰ ਪਾਏ ਔਰ ਐਸਓਪੀ ਚ ਜੋ ਲਿਖਿਆ ਵੈਸੇ ਤਾਂ ਬਹੁਤ ਰੇਅਰ ਚਾਂਸ ਹੈ देयर इज 1% ਕਿ ਅਗਰ ਹਾਈ ਕਮਿਸ਼ਨ ਤੁਹਾਨੂੰ ਇੰਟਰਵਿਊ ਦੇ ਲਈ ਬੁਲਾ ਰਹੀ ਹੈ ਬਟ ਮੇਰੇ ਕੋਲ ਇਸ ਟਾਈਮ ਤੇ 100% ਵੀਜ਼ਾ ਸਕਸੈਸ ਰੇਟ ਹੈ ਤਾਂ ਮੇਰੇ ਲਈ ਤੇ ਅੱਛਾ ਚੱਲ ਰਿਹਾ ਹੈ ਸਰ ਜੋ ਅੱਛਾ ਮੈਨੂੰ ਇਹ ਵੀ ਦੱਸੋ ਕਿਰਨਦੀਪ ਜੀ ਕਿ ਜਿਹੜੇ ਬੱਚਿਆਂ ਦੇ ਵੀਜ਼ਾ ਆਏ ਨੇ ਕਿ ਪੰਜਾਬ ਹਰਿਆਣਾ ਦੇ ਬੱਚੇ ਨੇ ਉਹਨਾਂ ਦੇ ਵਿੱਚ ਜ਼ਿਆਦਾ ਇਹ ਵੀ ਇਹ ਵੀ ਮੈਨੂੰ ਦੱਸੋ ਕਿ ਰਿਫਿਊਜ਼ਡ ਬੱਚੇ ਵੀ ਨੇ ਕਿਸੇ ਦਾ ਆਸਟ੍ਰੇਲੀਆ ਚ ਨਹੀਂ ਹੋਇਆ ਯੂ ਐਸ ਐਚ ਨਹੀਂ ਹੋਇਆ ਕੈਨੇਡਾ ਚ ਨਹੀਂ ਹੋਇਆ ਹਾਂਜੀ ਸਰ ਰਿਫਿਊਜ਼ਡ ਸਟੂਡੈਂਟਸ ਵੀ ਨੇ ਜਿਵੇਂ ਸਟੂਡੈਂਟਸ ਦਾ ਜੀਟੀ ਕ੍ਰਾਈਟੇਰੀਆ ਆਸਟ੍ਰੇਲੀਆ ਚ ਮੈਟ ਨਹੀਂ ਹੋ ਰਿਹਾ ਬਿਕਾਜ਼ ਆਸਟ੍ਰੇਲੀਆ ਦੀ ਫੰਡਿੰਗ ਕਿਤਨਾ ਕਿਤੇ 35 40 ਲੱਖ ਦੇ ਅਰਾਊਂਡ ਜਾਂਦੀ ਹੈ ਜੋ ਸ਼ੋ ਅਮਾਊਂਟ ਹੈ ਹੈਨਾ ਬਟ ਜਰਮਨੀ ਚੇਤਾ ਦਾ ਕੁਛ ਨਹੀਂ ਹੈ ਬਲੌਕਡ ਅਕਾਊਂਟ 1.5 ਲੱਖ ਪੇ ਕਰੋ ਐਂਡ 1 ਇਅਰ ਦੀ ਟਿਊਸ਼ਨ ਫੀਸ ਦੀ ਰਸੀਡ ਲਗਾਓ ਐਂਡ ਵੀਜ਼ਾ ਲੈ ਸਕਦੇ ਹੋ ਸੋ ਮੇਰੇ ਕੋਲ ਆਸਟ੍ਰੇਲੀਆ ਰਿਫਿਊਜ਼ਡ ਕੈਨੇਡਾ ਰਿਫਿਊਜ਼ਡ ਐਂਡ ਯੂ ਐਸ ਰਿਫਿਊਜ਼ਡ ਸਟੂਡੈਂਟਸ ਦੇ ਵੀ ਜਰਮਨੀ ਦੇ ਵੀਜ਼ਾਸ ਨੇ ਮੇਰੇ ਕੋਲ ਜੋ ਕਿ ਬੈਚਲਰ ਐਂਡ ਮਾਸਟਰਸ ਦੇ ਲਈ ਮੈਂ ਅਪਲਾਈ ਕੀਤੇ ਆ ਬਿਲਕੁਲ ਠੀਕ ਹੈ ਸੋ ਜਰਮਨੀ ਦੇ ਲਈ ਹੁਣ ਮੈਨੂੰ ਘਟੋ ਘੜ ਪ੍ਰੋਫਾਈਲ ਦੱਸ ਦਿਓ ਸਾਡੇ ਪੰਜਾਬ ਵਾਲੇ ਬਹੁਤ ਸਾਰੇ ਬੱਚੇ ਅੱਜ ਕੱਲ ਕੈਨੇਡਾ ਤੋਂ ਉਹ ਅ ਕਨਫਿਊਜ਼ਡ ਨੇ ਆਸਟ੍ਰੇਲੀਆ ਚ ਬਹੁਤ ਸਾਰੇ ਪ੍ਰੋਫਾਈਲ ਅਲਿਜੀਬਲ ਨਹੀਂ ਹੈ ਕਈਆਂ ਦਾ ਗੈਪ ਹੈ ਰਿਫਿਊਜ਼ਲ ਹੈ ਜਰਮਨੀ ਲਈ ਮਿਨਿਮਮ ਪ੍ਰੋਫਾਈਲ ਵੀ ਇੱਕ ਵਾਰੀ ਤੁਸੀਂ ਮੈਨੂੰ ਜ਼ਰੂਰ ਦੱਸੋ ਓਕੇ ਅਗਰ ਆਪਾਂ ਐਂਟਰੀ ਰਿਕੁਆਇਰਮੈਂਟ ਦੀ ਗੱਲ ਕਰੀਏ ਤਾਂ ਜੋ ਪ੍ਰੀਵੀਅਸ ਸਟੱਡੀ ਹੈ ਚਾਹੇ ਉਹ ਪਲੱਸ 2 ਪਾਸ ਆਊਟ ਸਟੂਡੈਂਟ ਹੈ ਚਾਹੇ ਉਹ ਗ੍ਰੈਜੂਏਟ ਸਟੂਡੈਂਟ ਹੈ 50% ਐਂਡ ਅਬਵ ਸਕੋਰਿੰਗ ਹੋਣੀ ਚਾਹੀਦੀ ਹੈ ਇਹਦੇ ਚ ਪਲੱਸ ਪੁਆਇੰਟ ਏ ਹੈ ਫਾਰ ਇਗਜ਼ਾਮਪਲ ਕੋਈ ਮਾਸਟਰਸ ਦੇ ਲਈ ਜਾਣਾ ਚਾਹੁੰਦਾ ਹੈ ਜਿਵੇਂ ਕਿ ਮਾਸਟਰਸ ਉਥੇ 18 ਮਹੀਨੇ ਦੀ ਹੈ ਜਾਂ 2 ਸਾਲ ਦੀ ਹੈ ਬਟ ਕਿਸੇ ਦਾ ਕੋਲ 5 ਤੋਂ 7 ਸਾਲ ਦਾ ਐਕਸਪੀਰੀਅੰਸ ਹੈ ਚਾਹੇ ਉਹ ਮਤਲਬ ਬੈਕਗਰਾਉਂਡ ਮੈਚ ਹੋ ਰਿਹਾ ਐ ਐਕਸਪੀਰੀਅੰਸ ਦਾ ਚਾਹੇ ਨਹੀਂ ਹੋ ਰਿਹਾ ਤਾਂ ਉਹਦੇ ਲਈ ਮਤਲਬ ਸਟੂਡੈਂਟ ਐਲੀਜੀਬਲ ਹੈ 1 ਇਅਰ ਦੀ ਮਾਸਟਰਸ ਕਰਨ ਦੇ ਲਈ ਜਰਮਨੀ ਚ ਠੀਕ ਹੈ ਸੋ 50% ਐਂਟਰੀ ਰਿਕੁਆਇਰਮੈਂਟ ਹੈ ਐਂਡ IELTS ਦੀ ਰਿਕੁਆਇਰਮੈਂਟ ਓਵਰਆਲ 5.5 PT ਸਕੋਰ ਓਵਰਆਲ 50 ਤੇ ਆਪਾਂ ਅਪਲਾਈ ਕਰ ਸਕਦੇ ਹਾਂ ਫॉर ਜਰਮਨੀ ਸਟੱਡੀ ਵੀਜ਼ਾ ਦੇਰ ਇਜ਼ ਪ੍ਰਾਈਵੇਟ ਯੂਨੀਵਰਸਿਟੀ ਚ ਕੋਈ ਲੈਂਗੁਏਜ ਡਾਇਚ ਲੈਂਗੁਏਜ ਦੀ ਕੋਈ ਜ਼ਰੂਰਤ ਨਹੀਂ ਹੈ ਮੀਨਸ ਜਰਮਨ ਲੈਂਗੁਏਜ ਦਾ ਕੋਈ ਟੈਸਟ ਦੇਣ ਦੀ ਕੋਈ ਜ਼ਰੂਰਤ ਨਹੀਂ ਹੈ ਆਇਲਸ ਪੀਟੀ ਤੇ ਨਾਲ ਅਪਲਾਈ ਕਰ ਸਕਦੇ ਆ ਸਟੂਡੈਂਟਸ ਚਲੋ ਔਰ ਜਰਮਨੀ ਦੇ ਹੁਣ ਇਨਟੇਕਸ ਕਿਹੜੇ ਕਿਹੜੇ ਨੇ ਜੀ ਕੀ ਇਮੀਡੀਏਟ ਅਪਲਾਈ ਹੋ ਸਕਦਾ ਜਰਮਨੀ ਲਈ ਹਾਂਜੀ ਅਪਕਮਿੰਗ ਇਨਟੇਕ ਜਿਹੜਾ ਹੈ ਉਹ ਅਕਟੋਬਰ 24 ਹੈ ਉਸ ਤੋਂ ਬਾਅਦ ਜਨਵਰੀ ਫ फेब्रुवारी ਦੇ ਵਿੱਚ ਵੀ ਕੁਝ ਯੂਨੀਵਰਸਿਟੀਆਂ ਦੇ ਕੋਲ ਇਨਟੇਕ ਹੈ ਬਟ ਅਕਟੋਬਰ ਤੇ ਲਈ ਹਲੇ ਵੀ ਆਪਣੇ ਕੋਲ ਟਾਈਮ ਹੈ 2 ਮੰਥ ਦਾ ਜਿਹਦੇ ਚ ਆਪਾਂ ਆਪਣੀ ਐਪਲੀਕੇਸ਼ਨ ਜਿਹੜੀ ਹਾਈ ਕਮਿਸ਼ਨ ਚ ਸਬਮਿਟ ਕਰ ਸਕਦੇ ਹਾਂ ਚਲੋ ਥੈਂਕ ਯੂ ਸੋ ਮੱਚ ਕਿਰਨਦੀਪ ਜੀ ਬਹੁਤ ਹੀ ਇੰਪੋਰਟੈਂਟ ਇਨਫੋਰਮੇਸ਼ਨ ਸਾਰਨਲ ਕਿਰਨਦੀਪ ਕੋਆਰਡੀਨੇਟ ਸ਼ੇਅਰ ਕੀਤੀ ਹੈ ਸਟੱਡੀ ਸਕੁਅਰ ਤੋਂ ਸੋ ਤੁਸੀਂ ਜਰਮਨੀ ਚ ਅਪਲਾਈ ਕਰਨਾ ਹੈ ਤੇ ਇਹ ਮੌਕਾ ਹੈ ਤੁਰੰਤ ਤੁਸੀਂ ਕਿਰਨਦੀਪ ਕੌਰ ਜੀ ਦੇ ਨਾਲ ਗੱਲ ਕਰੋ 8929759571 थैंक यू सो मच थैंक यू सर